ਦੇਖਿਓ ਜੀ ਇੱਧਰ।
ਔਰ ਖਾਸ ਤੌਰ ਤੇ ਔਰ ਕਮਾਲ ਸੰਗੀਤ ਦੇ ਕਲਾਕਾਰ ਆਪਣੀ ਆਪਣੀ ਹਾਜ਼ਰੀ ਲਗਾਉਣਗੇ। ਔਰ ਸ਼੍ਰੀ ਦਰਸ਼ਨ ਕੁਮਾਰ ਜੀ ਔਰ ਅਭਿਜੀਤ ਜੀ, ਜਿਨ੍ਹਾਂ ਨੂੰ ਔਰ ਸਰਕਾਰ ਪਹਿਨਾ ਕੇ ਮਾਨ ਸਨਮਾਨ ਕਰ ਰਹੇ ਨੇ। ਤੇ ਮੈਂ ਬੇਨਤੀ ਕਰਾਂਗਾ ਕਿ ਅਸੀਂ ਉਹਨਾਂ ਦੇ ਇੱਥੇ ਮੰਦਰ ਤੇ ਮਿੱਠਾ ਸਵਾਗਤ ਕਰਨ ਲੱਗੇ। ਸੋਹਣੇ ਭੈ ਦੇ ਨਾਲ ਸਮੂਹ ਸੰਗਤਾਂ ਨੂੰ ਔਰ ਇੱਕ ਵਾਰ ਭਗਵਾਨ ਰਾਜੇ ਜਾ ਰਿਹਾ ਹੈ। ਇਹ ਹੈ ਰੂਪ ਮਹਾਕਾਲੀ ਦਾ ਸਰੂਪ ਔਰ ਲੈ ਨਾਲ ਇੱਕ ਪਾਸੇ ਅਭਿਜੀਤ ਜੀ ਅੱਜ ਭਗਵਾਨ ਵਾਲਮੀਕੀ ਦੇ ਪ੍ਰਗਟ ਉਤਸਵ ਦੇ ਮੌਕੇ ਤੇ ਔਰ ਇਹ ਕੇਕ ਕੱਟ ਕੇ ਜਿਹੜਾ ਔਰ ਕੇਕ ਕੱਟਣ ਦੀ ਜਿਹੜੀ ਆ, ਮੈਂ ਰਾਹੁਲ ਜੀ ਨੂੰ ਬੇਨਤੀ ਕਰਾਂਗਾ, ਜਿਹੜੇ ਵੀ ਕਲਾਕਾਰ ਲੈ ਕੇ ਆਏ ਨੇ ਔਰ ਜਲਦ ਤੋਂ ਜਲਦੀ ਜਿਹੜੇ ਸਟੇਜ ਦੇ ਉੱਪਰ ਭੇਜ ਦੇਣ। ਰਾਹੁਲ ਭਾਜੀ ਔਰ ਤੇ ਉਹਨਾਂ ਨੂੰ ਕੇਕ ਖਵਾ ਕੇ ਜਿਹੜੇ ਰਸਮ ਅਦਾ ਕੀਤੀ ਜਾ ਰਹੀ ਹੈ। ਔਰ ਨਾਲ ਅਭਿਜੀਤ ਜੀ, ਰਾਜਕੁਮਾਰ ਰਾਜੂ ਜੀ ਔਰ ਉਹ ਵੀ ਨਾਲ ਪ੍ਰਭੂ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਵੀ ਅਜਿਤਰ ਬੇਰੀ ਜੀ, ਸਾਰੇ ਇਲਾਕਾ ਨਿਵਾਸੀ ਇੱਕ ਵਾਰ ਫਿਰ ਔਰ ਨਾਲ ਹੀ ਬੜੇ ਵਧੀਆ ਢੰਗ ਦੇ ਨਾਲ ਜਿਹੜੀ ਆ ਉਹ ਕੇਕ ਰਾਜੂ ਜੀ ਦਾ ਦਾਰੋਮਦਾਰ ਹੈ ਭਗਵਾਨ ਵਾਲਮੀਕੀ ਦੇ ਆਸ਼ੀਰਵਾਦ ਦੇ ਨਾਲ।
ਔਰ ਇਹ ਸਾਰਾ ਆਸ਼ੀਰਵਾਦ
ਦੱਤਾ ਸਾਹਿਬ ਦਾ ਵੀ ਸਵਾਗਤ ਹੈ ਢਿੱਲੋਂ ਸਾਹਿਬ। ਔਰ ਇਹ ਜਿਹੜਾ ਪ੍ਰੋਗਰਾਮ ਅਜੀਤ ਕੁਮਾਰ ਸੋਢੀ ਸਾਹਿਬ, ਸੋਢੀ ਪਰਿਵਾਰ।
ਬਹੁਤ ਸਾਰੀ ਮੁਬਾਰਕਾਂ ਮਨਜੀਤ ਪਾਸੋ ਜੀ।
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਬੇਨਤੀ ਹੈ ਕਿ ਅੱਜ ਅਸੀਂ ਸਾਰੇ ਹਿੰਦੁਸਤਾਨ ਦੇ ਵਿੱਚ ਵਾਲਮੀਕੀ ਜੀ ਦਾ ਦਿਹਾੜਾ ਮਨਾ ਰਹੇ ਹਾਂ। ਦੇਖੋ, ਸ਼ਹਿਰ ਗੂੰਜਦਾ ਵੇ ਅੱਜ ਬਾਬਾ ਜੀ ਦੇ ਜ- ਜੈਕਾਰਿਆਂ ਨਾਲ। ਔਰ ਅੱਜ ਅਸੀਂ ਆਪਣੇ ਵਾਲਮੀਕੀ ਮੰਦਿਰ ਅਰਜੁਨ ਨਗਰ ਚਾਲੀ ਕੁਆਟਰਾਂ ਦੇ ਵਿੱਚ ਪਹਿਲਾਂ ਸਵੇਰੇ ਝੰਡੇ ਦੀ ਰਸਮ ਕੀਤੀ। ਉਹਦੇ ਵਿੱਚ ਮੇਅਰ ਸਾਹਿਬ ਨਿਤਿਨ ਕੋਹਲੀ ਜੀ ਉਹ ਝੰਡੇ ਦੀ ਰਸਮ ਕਰਕੇ ਗਏ ਔਰ ਨਾਲ ਉਹਨਾਂ ਦੇ ਐਸਪੀ ਹੈੱਡਕੁਆਟਰ ਜੀ ਨਰੇਸ਼ ਡੋਗਰਾ ਜੀ, ਔਰ ਹੁਣ ਮੇਰੇ ਵੀਰ ਕੇਕ ਕੱਟ ਕੇ ਗਏ ਸਾਡੇ ਅਭੇ ਚੋਪੜਾ ਜੀ ਔਰ ਨਾਲ ਬੋਬੀ ਜੋਸ਼ੀ ਜੀ, ਬਾਬਾ ਦੀਪ ਸਿੰਘ ਜੀ, ਹੁਣ ਮੇਰੇ ਨਾਲ ਬਾਬਾ ਮੰਨਾ ਜੀ ਤੇ ਸਾਡੇ ਬਲਵਿੰਦਰ ਬੁੱਗਾ ਜੀ। ਇਹਨਾਂ ਵੱਲੋਂ ਮੈਂ ਸਾਰਿਆਂ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੇ ਦੇਸ਼ ਵਾਸੀਆਂ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਫਤਿਹ। ਦਾਸ ਮਾਨ ਸਿੰਘ, ਜਥੇਦਾਰ ਬੁੱਢਾ ਦਲ ਦੁਆਬਾ ਜ਼ੋਨ। ਅੱਜ ਸਾਡੇ ਵੀਰ ਰਾਜਕੁਮਾਰ ਰਾਜੂ ਨੇ ਪ੍ਰੋਗਰਾਮ ਕਰਾਇਆ ਸੀ ਵਾਲਮੀਕ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ। ਸਾਰੇ ਦੇਸ਼ ਵਿਦੇਸ਼ ਸੰਗਤਾਂ ਨੂੰ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਤੇ ਇਹ ਜਿਹੜਾ ਪਿਆਰ ਆਪਸੀ ਬਣਿਆ ਆ ਸਾਡਾ, ਇਦਾਂ ਹੀ ਬਣਿਆ ਰਹੇ। ਸਾਰੇ ਧਰਮਾਂ ਦਾ ਆਪਸ ਦੇ ਵਿੱਚ ਏਕਤਾ ਹੋਣਾ ਬਹੁਤ ਜ਼ਰੂਰੀ ਆ। ਇਦਾਂ ਜਦੋਂ ਇਹ ਅਸੀਂ ਵੀ ਇਹਨਾਂ ਨੂੰ ਆਪਣੇ ਪ੍ਰੋਗਰਾਮ ਤੇ ਸੱਦਦੇ, ਇਹ ਵੀ ਸਾਨੂੰ ਆਪਣੇ ਪ੍ਰੋਗਰਾਮ ਤੇ ਸੱਦਦੇ ਆ। ਇਹੀ ਸਾਡਾ ਸੁਨੇਹਾ ਆ ਸਾਰੇ ਵੀਰਾਂ ਨੂੰ, ਏਕ ਪਿਤਾ ਏਕਸ ਕੇ ਹਮ ਬਾਰਿਕ। ਜਾਤ ਪਾਤ ਦੇ ਵਿੱਚ ਕੁਛ ਨਹੀਂ ਰੱਖਿਆ, ਸਾਰੇ ਭਰਾ ਇੱਕ ਆ। ਸਾਰਿਆਂ ਨੂੰ ਜਿਹੜੇ ਮੰਨਦੇ ਆ, ਉਹ ਸਾਰੇ ਵੀਰ ਇੱਕ ਹੋ ਕੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਭ- ਅਹ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਉਹਨਾਂ ਦੀ ਕਿਰਪਾ ਦੇ ਨਾਲ ਅੱਜ ਕੌਮ ਚੜ੍ਹਦੀ ਕਲਾ ਦੇ ਵਿੱਚ ਹੈ। ਪੂਰੇ ਸ਼ਹਿਰ ਦੇ ਵਿੱਚ ਮਤਲਬ ਉਹਨਾਂ ਦੇ ਪ੍ਰਗਟ ਦਿਵਸ ਮਗਾ- ਮਨਾਏ ਜਾ ਰਹੇ ਆ। ਪੂਰੇ ਦੇਸ਼ ਦੇ ਅੰਦਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਪ੍ਰਗਟ ਦਿਵਸ ਮਨਾਏ ਜਾ ਰਹੇ ਆ। ਔਰ ਮੈਂ ਉਹਨਾਂ ਦੇ ਪ੍ਰਗਟ ਦਿਵਸ ਤੇ ਸਮਾਜ ਨੂੰ ਇਹ ਬੇਨਤੀ ਕਰਦਾ, ਅਪੀਲ ਕਰਦਾ ਕਿ ਅਸੀਂ ਭਗਵਾਨ ਵਾਲਮੀਕ ਮਹਾਰਾਜ ਜੀ ਦੀਆਂ ਤਸਵੀਰਾਂ ਦੇਖਦੇ ਹਾਂ, ਉਹਨਾਂ ਦੇ ਸਰੂਪ ਦੇਖਦੇ ਹਾਂ ਕਿ ਉਹਨਾਂ ਦੇ ਹੱਥ ਦੇ ਵਿੱਚ ਅਸੀਂ ਕਲਮ ਦੇਖਦੇ ਹਾਂ। ਸੋ ਅੱਜ ਸਾਨੂੰ ਉਹਨਾਂ ਦੇ ਪ੍ਰਗਟ ਦਿਵਸ ਤੇ ਸਾਰਿਆਂ ਨੂੰ ਇਹ ਪ੍ਰਣ ਕਰਨਾ ਚਾਹੀਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਈਏ, ਤਾਂ ਜੋ ਜਿਹੜੇ ਸਾਡੇ ਬੱਚੇ ਪੜ੍ਹ ਲਿਖ ਕੇ ਚੰਗੇ ਅਫਸਰ ਬਣਨ, ਸਮਾਜ ਨੂੰ ਚੰਗੀ ਸੇਧ ਦੇਣ, ਕਿਉਂਕਿ ਜੋ ਉਹਨਾਂ ਦੇ ਸਾਨੂੰ ਸੰਦੇਸ਼ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।